ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਤੁਸੀਂ ਬਲਕਾਰ ਅਣਖੀਲੇ ਦੇ ਗੀਤ ਸੁਣੇ ਹੋਣਗੇ, ਤੁਣਕ ਤੁਣਕ ਤੂੰਬਾ ਸੁਣ ਪਤਲੋ ਬਹਿ ਕੇ ਬੱਦਲਾਂ ਦੀ ਛਾਵੇਂ, ਠੀਕ ਹੈ ਬਾਈ। ਤੇ ਉਹੀ ਗੀਤ ਆਪਾਂ ਬਾਈ ਮਨਜਿੰਦਰ ਕੌਰ ਕੋਲੋਂ ਸੁਣਦੇ ਆਂ ਬਾਈ, ਪੂਰਾ ਘੈਂਟ ਗੀਤ ਬਾਈ। ਜੁੜੇ ਰਹੋ ਵੀਡੀਓ ਦੇ ਨਾਲ ਤੇ ਦੱਬ ਕੇ ਕਰ ਦਿਓ ਸ਼ੇਅਰ ਬਾਈ, ਤੇ ਗੀਤ ਸੁਣ ਕੇ ਲਾਈਕ, ਸ਼ੇਅਰ, ਕਮੈਂਟ ਕਰਿਓ, ਓਨਾ ਚਿਰ ਕਰਿਓ ਨਾ। ਤੇ ਮਨਜਿੰਦਰ ਕੌਰ ਬਾਈ, ਗਾ ਦੇ ਬਾਈ, ਚੱਕ ਦੇ ਫੱਟੇ।
ਓ ਕਰ ਕੋਈ ਬਹਾਨਾ ਆ ਜਾ ਨਦੀ ਦੇ ਕਿਨਾਰੇ, ਕਰ ਕੋਈ ਬਹਾਨਾ ਆ ਜਾ ਨਦੀ ਦੇ ਕਿਨਾਰੇ, ਕਰ ਫੱਕਰਾਂ ਦੇ ਨਾਲ ਗੁਣ ਪਤਲੋ, ਬਹਿ ਕੇ ਬੱਦਲਾਂ ਦੀ ਛਾਵੇਂ। ਤੁਣਕ ਤੁਣਕ ਤੂੰਬਾ, ਤੁਣਕ ਤੁਣਕ ਤੂੰਬਾ, ਓ ਤੁਣਕ ਤੁਣਕ ਤੂੰਬਾ ਸੁਣ ਪਤਲੋ, ਬਹਿ ਕੇ ਬੱਦਲਾਂ ਦੀ ਛਾਵੇਂ। ਝੜੀ ਵਿੱਚ ਫਿਰੇ ਬੱਦਲਾਂ ਦੀ ਕਾਲੀ ਘੱਟ, ਝੜੀ ਵਿੱਚ ਫਿਰੇ ਬੱਦਲਾਂ ਦੀ ਕਾਲੀ ਘੱਟ, ਮਿੰਨੀ ਮਿੰਨੀ ਪੈਂਦੀ ਉੱਤੋਂ ਭੂਰ ਮੁੰਡਿਆ, ਤੇਰਾ ਤੂੰਬਾ ਵੇ ਕੀਲ ਕੇ। ਲੈ ਜੂ ਮੈਨੂੰ ਮਾਪਿਆਂ ਤੋਂ, ਲੈ ਜੂ ਮੈਨੂੰ ਮਾਪਿਆਂ ਤੋਂ ਦੂਰ ਮੁੰਡਿਆ, ਤੇਰਾ ਤੂੰਬਾ ਵੇ ਕੀਲ ਕੇ। ਉਹ ਸੁਣ ਕੇ ਰਕਾਨੇ ਪੌਰ ਆ ਜਾਣ ਕੋਲ ਨੀ, ਮਿਸ਼ਰੀ ਦੇ ਨਾਲੋਂ ਮਿੱਠੇ ਤੂੰਬੇ ਦੇ ਨੇ ਬੋਲ ਨੀ, ਮਿਸ਼ਰੀ ਦੇ ਨਾਲੋਂ ਮਿੱਠੇ ਤੂੰਬੇ ਦੇ ਨੇ ਬੋਲ ਨੀ। ਹਾਏ ਸੁਣ ਕੇ ਰਕਾਨੇ ਪੌਰ ਆ ਜਾਣ ਕੋਲ ਨੀ, ਮਿਸ਼ਰੀ ਦੇ ਨਾਲੋਂ ਮਿੱਠੇ ਤੂੰਬੇ ਦੇ ਨੇ ਬੋਲ ਨੀ, ਮਿਸ਼ਰੀ ਦੇ ਨਾਲੋਂ ਮਿੱਠੇ ਤੂੰਬੇ ਦੇ ਨੇ ਬੋਲ ਨੀ। ਓ ਤੇਰੀਆਂ ਉਡੀਕਾਂ ਮਾਰਾਂ ਕੰਧਾਂ ਉੱਤੇ ਲੀਕਾਂ, ਤੇਰੀਆਂ ਉਡੀਕਾਂ ਮਾਰਾਂ ਕੰਧਾਂ ਉੱਤੇ ਲੀਕਾਂ, ਪਿਆਰ ਨੇ ਹੱਡਾਂ ਨੂੰ ਲਾਇਆ ਘੁਣ ਪਤਲੋ, ਬਹਿ ਕੇ ਬੱਦਲਾਂ ਦੀ ਛਾਵੇਂ। ਤੁਣਕ ਤੁਣਕ ਤੂੰਬਾ, ਤੁਣਕ ਤੁਣਕ ਤੂੰਬਾ, ਓਏ ਤੁਣਕ ਤੁਣਕ ਤੂੰਬਾ ਸੁਣ ਪਤਲੋ, ਬਹਿ ਕੇ ਬੱਦਲਾਂ ਦੀ ਛਾਵੇਂ। ਧੁੰਮਾਂ ਇਸ ਤੂੰਬੇ ਦੀਆਂ ਦੂਰ ਦੂਰ ਪੈਂਦੀਆਂ, ਗਾਸ਼ੀ ਖਾਣ ਪਰੀਆਂ ਵੀ ਜਦੋਂ ਸੁਣ ਲੈਂਦੀਆਂ, ਗਾਸ਼ੀ ਖਾਣ ਪਰੀਆਂ ਵੀ ਜਦੋਂ ਸੁਣ ਲੈਂਦੀਆਂ। ਧੁੰਮਾਂ ਇਸ ਤੂੰਬੇ ਦੀਆਂ ਦੂਰ ਦੂਰ ਪੈਂਦੀਆਂ, ਗਾਸ਼ੀ ਖਾਣ ਪਰੀਆਂ ਵੀ ਜਦੋਂ ਸੁਣ ਲੈਂਦੀਆਂ, ਗਾਸ਼ੀ ਖਾਣ ਪਰੀਆਂ ਵੀ ਜਦੋਂ ਸੁਣ ਲੈਂਦੀਆਂ। ਲੱਥਦਾ ਨਾ ਗਲੋਂ ਇਹ ਇਸ਼ਕ ਭੂਤ ਨਾ, ਸਿਰ ਵਿੱਚ ਦਿੰਦਾ ਕੁਝ ਧੂੜ ਮੁੰਡਿਆ, ਤੇਰਾ ਤੂੰਬਾ ਵੇ ਕੀਲ ਕੇ। ਲੈ ਜੂ ਮੈਨੂੰ ਮਾਪਿਆਂ ਤੋਂ, ਲੈ ਜੂ ਮੈਨੂੰ ਮਾਪਿਆਂ ਤੋਂ ਦੂਰ ਮੁੰਡਿਆ, ਤੇਰਾ ਤੂੰਬਾ ਵੇ ਕੀਲ ਕੇ।
ਵੇਲਾ ਤੇਰੇ ਉੱਤੇ ਬਿੱਲੋ ਆਇਆ ਏ ਬਹਾਰ ਦਾ, ਲੁੱਟ ਲਿਆ ਦਿਲ ਅਣਖੀਲੇ ਬਲਕਾਰ ਦਾ, ਲੁੱਟ ਲਿਆ ਦਿਲ ਅਣਖੀਲੇ ਬਲਕਾਰ ਦਾ। ਵੇਲਾ ਤੇਰੇ ਉੱਤੇ ਬਿੱਲੋ ਆਇਆ ਏ ਬਹਾਰ ਦਾ, ਲੁੱਟ ਲਿਆ ਦਿਲ ਅਣਖੀਲੇ ਬਲਕਾਰ ਦਾ, ਲੁੱਟ ਲਿਆ ਦਿਲ ਅਣਖੀਲੇ ਬਲਕਾਰ ਦਾ। ਓ ਰੱਬ ਦੀ ਕਸਮ ਲੱਗੇ ਜਾਨ ਤੋਂ ਪਿਆਰੀ, ਦੁਨੀਆ ਚੋਂ ਲਿਆ ਤੈਨੂੰ ਚੁਣ ਪਤਲੋ, ਬਹਿ ਕੇ ਬੱਦਲਾਂ ਦੀ ਛਾਵੇਂ। ਤੁਣਕ ਤੁਣਕ ਤੂੰਬਾ, ਤੁਣਕ ਤੁਣਕ ਤੂੰਬਾ, ਓਏ ਤੁਣਕ ਤੁਣਕ ਤੂੰਬਾ ਸੁਣ ਪਤਲੋ, ਬਹਿ ਕੇ ਬੱਦਲਾਂ ਦੀ ਛਾਵੇਂ। ਤੇਰੇ ਨਾਲ ਚੰਨਾ ਜੇ ਮੈਂ ਪਾ ਲਈ ਪਰੀਤ ਵੇ, ਬਾਗੇਪੁਰ ਵਾਲਾ ਰਾਣਾ ਲਿਖ ਦੂਗਾ ਗੀਤ ਵੇ, ਬਾਗੇਪੁਰ ਵਾਲਾ ਰਾਣਾ ਲਿਖ ਦੂਗਾ ਗੀਤ ਵੇ। ਤੇਰੇ ਨਾਲ ਚੰਨਾ ਜੇ ਮੈਂ ਪਾ ਲਈ ਪਰੀਤ ਵੇ, ਬਾਗੇਪੁਰ ਵਾਲਾ ਰਾਣਾ ਲਿਖ ਦੂਗਾ ਗੀਤ ਵੇ, ਬਾਗੇਪੁਰ ਵਾਲਾ ਰਾਣਾ ਲਿਖ ਦੂਗਾ ਗੀਤ ਵੇ। ਹਿੰਡ ਨਾ ਤੂੰ ਕਰ ਭੈੜੀ ਦੁਨੀਆ ਤੋਂ ਡਰ, ਹਿੰਡ ਨਾ ਤੂੰ ਕਰ ਭੈੜੀ ਦੁਨੀਆ ਤੋਂ ਡਰ, ਤੱਕਦਾ ਫਿਰੇ ਤੂੰ ਮੇਰੀ ਧੂੜ ਮੁੰਡਿਆ, ਤੇਰਾ ਤੂੰਬਾ ਵੇ ਕੀਲ ਕੇ। ਲੈ ਜੂ ਮੈਨੂੰ ਮਾਪਿਆਂ ਤੋਂ ਦੂਰ ਮੁੰਡਿਆ, ਤੇਰਾ ਤੂੰਬਾ ਵੇ ਕੀਲ ਕੇ। ਲੈ ਜੂ ਮੈਨੂੰ ਮਾਪਿਆਂ ਤੋਂ ਦੂਰ ਮੁੰਡਿਆ, ਤੇਰਾ ਤੂੰਬਾ ਵੇ ਕੀਲ ਕੇ।
ਬਾਈ ਗੀਤ ਬਹੁਤ ਸੋਹਣਾ ਲੱਗਿਆ ਤੇ ਗੀਤ ਸੁਣ ਕੇ ਬਾਈ ਲਾਇਕ, ਸ਼ੇਅਰ, ਕਮੈਂਟ ਕਰੋ ਬਾਈ। ਧੰਨਵਾਦ ਬਾਈ, ਤੁਹਾਡੇ ਇਕੱਲੇ ਇਕੱਲੇ ਸ਼ੇਅਰ ਨਾਲ ਫਾਇਦਾ ਹੋ ਜਾਣਾ ਬਾਈ, ਹਨਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਧੰਨਵਾਦ ਬਾਈ ਤੁਹਾਡਾ, ਸਤਿ ਸ਼੍ਰੀ ਅਕਾਲ। ਪੇਜ ਨੂੰ ਫੋਲੋ ਕਰ ਲਓ ਬਾਈ, Resham Gianeala, YouTube ਤੇ Facebook ਤੇ ਬਾਈ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਦਾ।